ਅਲੀ ਕੀ ਨਾਲ ਡਾ ਹਏ ਰਾਜਕੌਰ ਪਾਜੀ ਇਹ ਰਣਾ ਗੱਲ ਵਾਦ ਹੋਈ ਆ ਜਿਹੜੀ ਸਾਡੀ ਗੱਲ ਵਾਦ ਪਾਜੀ ਡਾਂਨ ਖਾ ਗਈ ਆ ਤੇ ਮੁੰਡੇ ਨੂੰ ਜੀਜੇ ਨਾਲ ਮਾੜੀ ਡੱਕਦਾ ਹੀ ਡੱਕੀ ਨਹੀਂ ਰਹੀ ਡੱਕੀ ਨਹੀਂ ਰਹੀ ਵਡਾਤਾ ਲਾ ਕੇ ਖਲੋ ਕੇ ਨਾਂ ਲਾ ਕੇ ਨਾਂ ਲਾ ਕੇ ਵਡਾਇਆ ਜੋ ਆਹ ਜੀ ਦਾ ਦੰਤਰ ਮਾਰ ਕੇ ਸਿਰ ਪਾੜਿਆ ਜੋ ਦਾ ਦੰਤਰ ਖੋਈ ਜੋ ਕਿਹੜੀ ਜਗ੍ਹਾ ਤੇ ਰਹਿੰਦਾ ਸਿੰਗਲਵਸਤੀ ਨੇ ਵਾਰਡ ਨੰਬਰ 1 'ਚ ਪਾਜੀ ਹਾਂਜੀ ਆਇਆ ਸਾਡਾ ਮੁੰਡਾ ਸ਼ੇਰ ਖਾ ਗਈ ਜੋ ਸ਼ੇਰ ਮੁੰਡਾ ਏ ਦੇ ਬੱਚੇ ਇੱਕ ਕੁੜੀ ਇੱਕ ਮੁੰਡਾ ਏ ਕਰਨ ਕੀ ਬਣਿਆ ਕਰਨ ਕੀ ਕਰਨ ਕੀ ਪੰਜ ਨਹੀਂ ਲਗੇ ਪਹਿਲਾ ਸਾਲ ਹੋ ਗਿਆ ਜਿਹੜੇ ਚ ਛੜਾਈ ਜਿਹੜੇ ਤੋਂ ਖਬਰਾਂ ਜਾਂਦੀਆਂ ਆਈ ਯਾਰ ਬਲੀ ਦਾ ਦੇਈ ਤੇਰੀ ਕਰਦੀ ਆ ਸੰዱ ਤੇਰੇ ਨਾਲ ਰਹਿੰਦੀ ਜੋ ਗੱਡਾਂ ਚ ਕਮਾਉਂਦਾ ਹੀ ਹੋ ਇਹਨੂੰ ਸ਼ਹਿਰਾਂ ਨੂੰ ਮਸਤੀ ਚ ਲੰਮਾ ਗੱਡਾਂ ਚ ਕਮਾਉਂਦਾ ਹੀ ਦਾਦੇ ਮੈਨੂੰ ਫੋਨ ਕਰਦਾ ਮੈਨੂੰ ਭਾਦੀ ਬਾਰ ਘੜਾ ਦੇ ਜਮਾਨਤ ਕਰਾ ਦੇ ਜਮਾਨਤ ਕਰਾ ਦੇ ਘਰੇ ਆਣ ਕਿਵੇਂ ਮੈਨੂੰ ਪੁੱਛਦਾ ਹੀ ਮੇਰੀ ਘਰ ਦੀ ਦੀ ਗੱਲ ਕੋਈ ਦੱਸ ਦੋ ਮੈਂ ਨਹੀਂ ਦਰਦੀ ਨਹੀਂ ਦੱਸੀ ਮੇਰੇ ਤਾਂ ਬੜੀ ਵੱਡੀ ਗਲਤੀ ਹੋ ਗਈ ਮੈਂ ਦੱਸ ਦਿੰਦੀ ਤੇ ਸਾਡਾ ਮੁੰਡਾ ਨਾ ਮਰਦਾ ਜਿਹਦੀ ਮੌਤ ਹੋਈ ਆ ਕੀ ਇਹ ਕੀ ਨਾ ਕੀਦਾ ਸਿੰਘ ਜੇ ਸਿੰਘ ਆ ਪੰਜ ਮਹੀਨੇ ਹੋ ਗਏ ਹੋ ਰੇ ਮੇਰਾ ਪਾਲੀ ਮਹੀਨੇ ਹੋ ਕੇ ਬਾਹਰ ਕਢਾਈ ਨੂੰ ਇਹਨੂੰ ਪੰਜਾਂ ਮਹੀਨਿਆਂ ਚ ਚਚਾਈ ਦਾ ਪਤਾ ਲੱਗ ਗਿਆ ਡੱਕ ਦਰਿਆ ਤਰਲੇ ਪੁੰਦ ਰੇ ਅੰਦਰੇ ਅੰਦਰ ਸਿਮਨੇ ਅੱਡੀ ਜੀਜੇ ਦਾ ਕਿਹੜਾ ਛੜਦੇ ਆਂਦੀ ਸ਼ੇਰ ਤੈਨੂੰ ਛੜ ਦੂੰਗੀ ਮੇਰਾ ਜੀਜਾ ਮੈਂ ਨਹੀਂ ਛੱਡ ਸਕਦੀ ਪਰ ਭੈਣ ਵੀ ਰਲੀ ਇਹਦੀ ਵੱਡੀ ਹੱਥੀ ਪਹਿਲਾਂ ਤੇ ਜੀਜੇ ਦੀ ਹੋਰ ਕੀ ਨਾ ਗੱਲ ਬਾਤ ਹੀ ਪਕੜੀ ਵਿਆਹੀ ਗਈ ਤੇਰੀ ਭੈਣ ਨੇ ਹੱਥੀ ਸਾਰਾ ਕੋ ਕਰਾਇਆ ਆਂਦੀ ਸਿਮੂ ਉਧਰੋਂ ਕਹੜਾ ਛੜਦੇ ਉਧਰੋਂ ਕਹੜਾ ਛੜਾ ਦੇ ਮੇਰੇ ਘਰ ਲੈ ਦੇ ਤੇ ਆਪ ਦੇਣਾ ਸਾੜੀਂ ਘਾਰੇ ਦੀ ਕਿੰਨੇ 70000 ਤੂੰ ਤਨਖਾਹ ਮੇਰੀ ਮਾਨ ਖਵਾ ਇੱਕ ਨਾ ਗੱਲਾਂ ਕਰਦੀ ਇਹਨੇ ਕਤਲ ਕੀਤਾ ਇਹ ਆਏ 5-7 ਜਣੇ 2 ਜਣੇ ਪਿਓ ਪੁੱਤ ਹੀ ਕਰ ਲਾਲ ਤੇ ਕਰ ਲਾਲ ਦਾ ਮੁੰਡਾ ਦੋ ਸਨੀ ਦੇ ਭਰਾ ਹੀ 3-4 ਜਣੇ ਹੋਰ ਨਾਲ ਉਹਨਾਂ ਦਾ ਨਹੀਂ ਪਤਾ ਹਨ ਕੋਣ ਕੋਣ ਨੇ ਇਹਨਾਂ ਦਾ ਜਿਨ੍ਹਾਂ ਨੇ ਤੇਨੂ ਪਰਪ੍ਰੀਤ ਸਿੰਘ ਜਿਹੜਾ ਜਿਹੜਾ ਸੰਦੂ ਹੀ ਜਿਹੜਾ ਸੀ ਜਿਹੜਾ ਕੀ ਨਾਮ ਉਹਦਾ ਗਰਲਾਲ ਗਰਲਾਲ ਸਿੰਘ ਉਹਦਾ ਨਾਮ ਦੇ ਮੁੰਡਾ ਵੀ ਆ ਜਯਦੀਪ ਸਿੰਘ ਉਹਦੇ ਮੁੰਡੇ ਦਾ ਨਾਮ ਜੋ ਉਹ ਕੜੇ ਕੜੇ ਨਾਮ ਆ ਰੋ ਦਾ ਨਾਮ ਸਕੇ ਭਰਾ ਦੋ ਆਏ ਵੱਡੇ ਨਾਲ ਪਰਪ੍ਰੀਤ ਨਾਲ ਇਕਲਾ ਪ੍ਰੀਤ ਸਿੰਘ ਹਰਪ੍ਰੀਤ ਸਿੰਘ ਇਹਨਾਂ ਨੂੰ ਛੱਡੇ ਨਹੀਂ ਕੱਕ ਵੀ ਮੰਗਦਾ ਇਹ ਕਰਨਾ ਕਿ ਇਹਨਾਂ ਨੂੰ ਵੱਧ ਵੱਧ ਸਜਣ ਨੂੰ ਫਾਂਸੀ ਦੀ ਸਜ਼ਾ ਵੀ ਮੇਰੇ ਵਾਸਤੇ ਥੋੜੀ ਇਹਨਾਂ ਨੂੰ ਫਾਂਸੀ ਦੀ سزا ਦੇਣਾ ਉਹ ਵੀ ਮੈਨੂੰ ਥੋੜੀ ਲੱਗੂਗੀ ਇਹਨਾਂ ਨੂੰ ਸਾਰੇ ਫਾਂਸੀ ਦੀ ਇਹਨਾਂ ਨੂੰ ਸਜ਼ਾ ਦੇਣਾ ਵੀ ਮੈਨੂੰ ਥੋੜੀ ਲੱਗਦੀ ਜੇ ਸਾਡਾ ਮੁੰਡਾ ਸ਼ੇਰ ਜਿੱਡਾ ਲੈ ਕੇ ਬੈਗੇ ਜੋ ਸੁੱਖ ਕਿੱਥੋਂ ਰਹਿਣਾ ਲੈ ਜੋ ਢਿੰਗੜੀਲੇ ਕੀ ਲੱਗਦੇ ਤੁਸੀਂ ਇਹ ਜਿਹੜਾ ਮੇਰਾ ਸਿਸਟਰ ਕੀ ਗੱਲ ਕੀ ਗੱਲ ਕੀ ਗੱਲ ਵੀ ਜਿਹੜਾ ਇਹਦਾ ਜਿਹੜਾ ਮੇਰੀ ਮੋਦੀ ਸਰ ਇਹੋ ਗੱਲ ਹੋਈ ਸੀ ਉਹਦੇ ਨਾਲ ਉਹ ਆਪਣੇ ਜੀਜੇ ਦੇ ਨਾਲ ਮਾੜੀ ਸੀ ਉਹਦੇ ਨਾਲ ਉਹ ਡੱਕਦਾ ਅਹੀਂ ਕਹਿੰਦੀ ਸੀ ਮੈਂ ਨਹੀਂ ਹਟਣਾ ਮੈਂ ਤੈਨੂੰ ਛੱਡ ਦੂੰਗੀ ਪਰ ਮੈਂ ਉਹਨੂੰ ਨਹੀਂ ਛੱਡਣਾ ਫਿਰ ਫੋਨ ਤੇ ਵੀ ਉਹਨੂੰ ਧਮਕੀਆਂ ਦੇਂਦੀ ਰਹੀ ਆ ਅਸੀਂ ਫੋਨ ਕਰਕੇ ਸਮਝਾਉਂਦੇ ਰਹੇ ਕਿ ਤੂੰ ਆ ਜਾ ਕਹਿੰਦੀ ਨਹੀਂ ਮੈਂ ਨਹੀਂ ਆਉਣਾ ਆਂਦੀ ਮੈਂ ਹੁਣ ਦ ਜਾ ਇਹਨੂੰ ਮਰਵਾ ਕੇ ਹੀ ਰਹਿਣਾ ਵਾ ਸਰਦ ਜੀ ਸਿੰਘ ਜੀ ਕੀ ਨਾ ਤੁਹਾਡਾ ਬਖਸ਼ੀ ਸਿੰਘ ਜੀ ਕੀ ਗੱਲਬਾਤ ਹੋਈ ਤੁਹਾਡੇ ਕੋਲ ਭਰਾ ਮੇਰੇ ਨੂੰ ਇਹਦੀ ਘਰ ਦੀ ਉਹਦੇ ਜੀਜੇ ਨਾਲ ਮਾੜੀ ਤੇ ਇਸੇ ਵੱਲੋਂ ਉਹਦੀ ਲੜਾਈ ਉਹਦੀ ਹੋਈ ਤੇ ਉਹ ਬਾਪੂ ਜੀ ਆੜੇ ਨੂੰ ਪੈਸੇ ਮਿਲੇ ਰਿਟਾਇਰਮੈਂਟੀ ਦੇ ਹਾਂ ਤੇ ਉਹ ਤੇ 3.5 3 ਤਿੰਨ ਲੱਖ ਮਿਲਿਆ ਜੀ ਤੇ 3 ਲੱਖ ਰੁਪਈਆ ਜੀ ਤੇ ਉਹ ਲੈ ਕੇ ਆਪਦੇ ਜੀਜੇ ਦੇ ਨਾਲ 1.5 ਲੱਖ ਰੁਪਈਆ ਜੀ ਲੈ ਕੇ ਤੇ ਆਪਦੇ ਜੀਜੇ ਦੇ ਨਾਲ 2 ਮਹੀਨੇ ਹੋ ਗਏ ਭੱਜੀ ਨੂੰ ਜੀ ਤੇ ਉਹ ਮੇਰੇ ਭਰਾ ਨੂੰ ਉਹਨੂੰ ਪਤਾ ਲੱਗ ਗਈ ਉਹ ਬੜੇ ਨੇਤਰ ਲੰਮੀਆਂ ਤਾਂ ਲਈਆਂ ਤੋਂ ਫੇਰ ਵੀ ਕਹੇ ਕੋਨੇ ਯਾਰ ਨਹੀਂ ਕੀਤਾ ਇਹ ਤੇ ਬੜੇ ਪਰੇ ਪੰਚਾਇਤਾਂ ਜੀ ਕਹਿੰਦਾ ਰਿਹਾ ਏ ਮੇਰਾ ਘਰ ਮਲਕੇ ਘਰ ਦੀ ਘਰ ਦੇ ਸਾਹਮਣੇ ਘਰ ਦੇ ਸਾਹਦੇ ਜੀ ਤਾਂ ਦੀ ਪੰਚਾਇਤ ਦੀ ਗੱਲ ਹੋਈ ਪਹਾਂ ਦੀ ਪੰਚਾਇਤ ਚ ਗੱਲ ਹੋਈ ਸਾਰੀ ਤੇ ਉਹ ਇਹ ਕਰਕੇ ਉਹਦੇ ਜੀਜੇ ਦੇ ਨਾਲ ਮਾੜੀ ਤੇ ਉਹਦੇ ਡੱਕਦਾ ਹੀ ਉਹਨੂੰ ਅੱਛਾ ਤੇ ਇਸੇ ਕਰਕੇ ਜਿਹੜਾ ਉਹ ਸਟਾਪ ਲੱਗੀਆਂ ਹਾਂਜੀ ਉਹਦਾ ਇੱਕ ਗਰਬਾਲ ਸਿੰਘ ਹੀ ਉਹਦੇ ਜੀਜੇ ਨਾਲ ਹੀ ਜਗਦੀਪ ਸਿੰਘ ਹੀ ਉਹਦੇ ਮੁੰਡੇ ਦਾ ਨਾਮ ਅੱਛਾ ਲਾਪਰੇ ਸਿੰਘ ਉਹਦੇ ਸਾਲੇ ਦਾ ਨਾਮ ਹੀ ਹਰ ਪ੍ਰੀ ਸਿੰਘ ਇਹਦੇ ਸਾਲੇ ਦੇ ਨਹੀਂ ਸਿਮੀ ਨੇ ਪਿੱਛੇ ਆ ਕੇ ਲੰਕਾਰਾ ਮਾਰਿਆ ਜੀ ਮਨਦੀਪ ਕੌਰੀ ਲੰਕਾਰਾ ਮਾਰਿਆ ਫੜਨੇ ਸ਼ੇਰ ਆ ਇਹੋ ਜਿਹੀ ਜਾਨ ਆ ਦੇਈ ਉਹਦੇ ਦਾਤਰਾ ਤੇ ਹਮਲਾ ਕਰਦਾ ਛੇ ਤੇ ਹੀ ਤੇ ਉਹਨੂੰ ਜਾਨੋਂ ਮਕਾਨ ਦੀ ਮਾਰਦਾ ਜੀ ਉਹਨਾਂ ਪੂਰਾ ਪਲਾਨ ਬਣਾ ਗਿਆ ਜੀ ਜਾਨੋਂ ਮਾਰਨ ਦਾ ਮਕਾਦਮਾ ਦਰਖਾਸਤ ਦਿੱਤੀ ਹੈ ਦਰਖਾ ਹੀ ਵੀ ਆ ਗਈ ਗਾਰਬਈ ਹੋਈ ਹੁਣ ਕਾਨੂੰਨਾਂ ਨੂੰ ਪ੍ਰਸ਼ਾਸਨ ਨੂੰ ਕੀਤੀ ਵੀ ਕੋਈ ਨਹੀਂ ਹਾਂਜੀ ਬੰਦੇ ਫੜੇ ਨਹੀਂ ਗਏ ਅੱਛਾ ਕੀ ਮੰਗ ਕੀ ਕਰਦੇ ਹੋ ਮੰਗ ਹਾਲੇ ਇਹ ਹੀ ਹੈ ਜੀ ਭਾਈ ਉਹ ਉਹਨੂੰ ਜਿੰਨੇ ਆਹੀ ਬੇਨਤੀ ਸਾਡੀ ਇਹ ਆ ਤੇ ਸਾਡੀ ਵੱਤ ਵੱਧ ਮੈਂ ਤਾਂ ਇਹ ਆਰੇ ਕੀ ਹਾਂਜੀ ਅਲਮੁਲਲਾ ਮਿਲਿਆ ਨਾ ਚਾਹੀਦਾ ਹੀ ਹਾਂਜੀ